ਕੇਂਦਰ ਸਰਕਾਰ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੇਂਦਰ ਸਰਕਾਰ ਵੱਲੋਂ ਨਿਊਜ਼ੀਲੈਂਡ ਦੇ ਨਾਲ ਇੱਕ ਵਪਾਰ ਸਮਝੌਤਾ ਕੀਤਾ ਗਿਆ ਤੇ ਇਸ ਸਮਝੌਤੇ ਦਰਮਿਆਨ ਸੇਬਾਂ ਉੱਤੇ ਜੋ ਦਰਾਮਦ ਡਿਊਟੀ ਹੈ ਉਹ ਪੰਜਾਹ ਪ੍ਰਤੀਸ਼ਤ ਤੋਂ ਘਟਾ ਕੇ ਪੱਚੀ ਪ੍ਰਤੀਸ਼ਤ ਕਰ ਦਿੱਤੀ ਗਈ ਹੈ। ਤਾਂ ਇਸੇ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਨੇ ਕੇਂਦਰ ਸਰਕਾਰ ਉੱਤੇ ਵੱਡੇ ਦੋਸ਼ ਲਾਏ ਨੇ। ਤਾਂ ਸਪੀਕਰ Kultar Singh Sandhwan ਦਾ ਆਖਣਾ ਹੈ ਕਿ ਕੇਂਦਰ ਸਰਕਾਰ ਨੇ ਇੱਕ ਹੋਰ ਕਿਸਾਨ ਵਿਰੋਧੀ ਫੈਸਲਾ ਲਿਆ ਹੈ। ਕੇਂਦਰ ਸਰਕਾਰ ਨੇ ਨਿਊਜ਼ੀਲੈਂਡ ਦੇ ਨਾਲ ਇੱਕ ਵਪਾਰ ਸਮਝੌਤਾ ਕੀਤਾ ਹੈ, ਜਿਸ ਦਾ ਕਿਸਾਨਾਂ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਇਹ ਬਿਆਨ ਹੈ ਜਿਹੜਾ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਵੱਲੋਂ ਨਿਊਜ਼ੀਲੈਂਡ ਦੇ ਨਾਲ ਜੋ ਸਮਝੌਤਾ ਕੀਤਾ ਗਿਆ ਉਸ ਦਾ ਸਿੱਧਾ ਅਸਰ ਕਿਸਾਨਾਂ ਦੇ ਉੱਤੇ ਪਵੇਗਾ, ਕਿਉਂਕਿ ਸੇਬਾਂ ਦੇ ਉੱਤੇ ਜੋ ਦਰਾਮਦ ਡਿਊਟੀ ਹੈ ਉਹ ਪਹਿਲਾਂ ਪੰਜਾਹ ਪ੍ਰਤੀਸ਼ਤ ਸੀ, ਜਿਸ ਨੂੰ ਘਟਾ ਦਿੱਤਾ ਗਿਆ, ਪੱਚੀ ਪ੍ਰਤੀਸ਼ਤ ਕਰ ਦਿੱਤੀ ਗਈ ਹੈ। ਤਾਂ ਇਸੇ ਮਾਮਲੇ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਨੇ ਕੇਂਦਰ ਸਰਕਾਰ ਦੇ ਉੱਤੇ ਦੋਸ਼ ਲਾਏ ਨੇ, ਕੇਂਦਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਤਾਂ ਸਪੀਕਰ ਸੰਧਵਾ ਦਾ ਆਖਣਾ ਹੈ ਕਿ ਕੇਂਦਰ ਸਰਕਾਰ ਨੇ ਇਹ ਕਿਸਾਨ ਵਿਰੋਧੀ ਫੈਸਲਾ ਲਿਆ ਹੈ, ਜਿਸ ਨੂੰ ਵਾਪਸ ਲੈਣਾ ਚਾਹੀਦਾ ਹੈ। ਤਾਂ ਕੇਂਦਰ ਸਰਕਾਰ ਵੱਲੋਂ ਨਿਊਜ਼ੀਲੈਂਡ ਦੇ ਨਾਲ ਇਹ ਸਮਝੌਤਾ ਕੀਤਾ ਗਿਆ, ਜਿਸ ਦਾ ਕਿਸਾਨਾਂ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਸਪੀਕਰ Kultar Singh Sandhwan ਦਾ ਆਖਣਾ ਹੈ ਕਿ ਇਸ ਸਮਝੌਤੇ ਦੌਰਾਨ ਸੇਬਾਂ ਉੱਤੇ ਦਰਾਮਦ ਡਿਊਟੀ ਹੈ ਜਿਹੜੀ ਪੰਜਾਹ ਪ੍ਰਤੀਸ਼ਤ ਤੋਂ ਘਟਾ ਕੇ ਪੱਚੀ ਪ੍ਰਤੀਸ਼ਤ ਕਰ ਦਿੱਤੀ ਗਈ ਹੈ। ਤਾਂ ਕੇਂਦਰ ਸਰਕਾਰ ਦਾ ਇਹ ਫੈਸਲਾ ਦੇਸ਼ ਦੇ ਸਾਰੇ ਸੇਬ ਕਿਸਾਨਾਂ ਨੂੰ ਪ੍ਰਭਾਵਿਤ ਕਰੇਗਾ। ਸਪੀਕਰ ਸੰਧਵਾ ਨੇ ਆਖਿਆ ਕਿ ਕੇਂਦਰ ਸਰਕਾਰ ਨੂੰ ਆਪਣਾ ਕਿਸਾਨ ਵਿਰੋਧੀ ਫੈਸਲਾ ਤੁਰੰਤ ਵਾਪਸ ਲੈਣਾ ਚਾਹੀਦਾ ਹੈ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਸਰਕਾਰ ਸਭ ਤੋਂ ਵੱਡੀ ਦੁਸ਼ਮਣ ਹੈ ਭਾਰਤੀਆਂ ਦੀ। ਨਾਰੇ Swadeshi ਦੇ ਦਿੰਦੇ ਸੀ, ਨਾਰੇ ਮੇਕ ਇਨ ਇੰਡੀਆ ਦੇ ਦਿੰਦੇ ਸੀ, ਲੇਕਿਨ ਮਜ਼ਦੂਰਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਗਰੀਬਾਂ ਦੀ ਦੁਸ਼ਮਣ ਸਾਬਤ ਹੋ ਰਹੀ ਹੈ ਸਰਕਾਰ ਜਿਹੜੇ ਇਹ ਕੰਮ ਕਰ ਰਹੀ ਹੈ। ਹੁਣ ਕੱਲ੍ਹ ਹੀ ਇੱਕ ਇਹਨਾਂ ਨੇ ਫ੍ਰੀ ਟ੍ਰੇਡ ਐਗਰੀਮੈਂਟ ਕੀਤਾ, ਇੱਕ ਵਪਾਰਕ ਸਮਝੌਤਾ ਕੀਤਾ ਨਿਊਜ਼ੀਲੈਂਡ ਨਾਲ। ਨਿਊਜ਼ੀਲੈਂਡ ਤੋਂ ਸੇਬ ਲਿਆਵਾਂਗੇ ਕਹਿੰਦੇ, ਤੇ ਉਹਦੇ ਤੇ ਜਿਹੜਾ ਪਹਿਲਾਂ ਟੈਰਿਫ ਲੱਗਦਾ ਸੀ ਉਹ ਪੰਜਾਹ ਪਰਸੈਂਟ ਹੁਣ ਪੱਚੀ ਪਰਸੈਂਟ ਕਰਤਾ ਗਿਆ। ਤੇ ਜਿਹੜੇ ਸਾਡੇ ਇੱਥੇ ਕਿਸਾਨ, ਇੱਥੇ ਮਜ਼ਦੂਰ ਜਿਹੜੇ ਸੇਬ ਪੈਦਾ ਕਰਦੇ, ਫਿਰ ਉਹਨਾਂ ਦਾ ਕੀ ਬਣੂ? ਪੰਜਾਹ ਹਜ਼ਾਰ ਕਰੋੜ ਦੀ ਸਿੱਧੀ ਸਿੱਧੀ ਜਿਹੜੀ ਇਕਨੋਮਿਕ ਸੱਟ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ ਹਿੰਦੁਸਤਾਨ ਦੇ ਗਰੀਬਾਂ ਦੇ ਪਿੱਠ ਤੇ ਮਾਰੀ ਹੈ, ਕਿਸਾਨਾਂ ਦੀ ਪਿੱਠ ਤੇ ਮਾਰੀ ਹੈ। ਇਹਦੀ ਭਰਪਾਈ ਕਿੱਥੋਂ ਹੋਏਗੀ? ਨਾਰੇ Swadeshi ਦੇ ਦੇਣੇ ਤੇ ਗੱਲ ਤੇ ਕੰਮ ਈਸਟ ਇੰਡੀਆ ਕੰਪਨੀ ਵਾਲੇ ਕਰਨੇ। ਈਸਟ ਇੰਡੀਆ ਕੰਪਨੀਆਂ ਦੇ ਵੀ ਇਸੇ ਤਰ੍ਹਾਂ ਦੀਆਂ ਨੀਤੀਆਂ ਸੀ। ਉਹਨਾਂ ਨੇ ਸਾਡੀ ਖੇਤੀਬਾੜੀ, ਸਾਡਾ ਘਰੇਲੂ ਵਪਾਰ, ਸਾਡੇ ਘਰੇਲੂ ਕਾਰੋਬਾਰ ਸਾਰੇ ਠੱਪ ਕਰਤੇ ਸੀ ਔਰ ਆਪ ਦਾ ਮਾਲ ਲਿਆ ਕੇ ਇੱਥੇ ਵੇਚਦੇ ਸੀ। ਸੋ ਮੈਂ ਜਿੱਥੇ ਹਿੰਦੁਸਤਾਨ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ। ਦੂਜਾ ਕੇਂਦਰ ਸਰਕਾਰ ਨੂੰ ਵੀ ਕਹਿੰਦਾ ਕਿ ਥੋੜ੍ਹੀ ਬਹੁਤੀ ਹੋਸ਼ ਕਰ ਲਓ। ਤੁਸੀਂ ਦੇਸ਼ ਦੇ ਵਿੱਚ ਮਜ਼ਦੂਰ ਨੂੰ ਨਾਰਾਜ਼ ਕਰਕੇ, ਗਰੀਬ ਕਿਸਾਨ ਨੂੰ ਨਾਰਾਜ਼ ਕਰਕੇ ਤੁਸੀਂ ਬਹੁਤੀ ਦੇਰ ਰਾਜ ਨਹੀਂ ਕਰ ਸਕਦੇ। ਹੁਣ ਇਹ ਤੁਹਾਡੇ ਤਾਬੂਤ ਦੇ ਵਿੱਚ ਆਖਰੀ ਕਿੱਲ ਲਾ ਲਿਆ ਤੁਸੀਂ ਆਪਣੇ ਆਪ, ਨਹੀਂ ਤਾਂ ਜਲਦੀ ਤੋਂ ਜਲਦੀ ਇਹ ਜਿਹੜਾ ਫੈਸਲਾ ਹੈ, ਕਿਸਾਨ ਵਿਰੋਧੀ ਫੈਸਲਾ, ਮਜ਼ਦੂਰ ਵਿਰੋਧੀ ਫੈਸਲਾ ਹੈ, ਇਹ ਪੰਜਾਹ ਪਰਸੈਂਟ ਟੈਰਿਫ ਘਟਾ ਕੇ ਪੱਚੀ ਪਰਸੈਂਟ ਕਰਨ ਵਾਲਾ ਫੈਸਲਾ, ਇਹਨੂੰ ਤੁਰੰਤ ਵਾਪਸ ਲਓ।